ਤੇ ਵੀਰੋ ਅਸੀਂ ਹਰੀ ਕੇ ਹੈਡ ਦੇ ਅਗਲੇ ਬੰਨੇ ਆ ਗਏ ਆ ਇਹ ਵੀਰ ਕਹਿ ਰਹੇ ਸੀ ਅੱਜ ਅਸੀਂ ਉਹਨਾਂ ਦੇ ਦਫ਼ਤਰ ਗਏ ਆ ਤੇ 29 ਦਰ ਚੱਲ ਰਹੇ ਆ ਦੋ ਦਰ ਚੱਲ ਰਹੇ ਆ ਆ ਵੀਰ ਜ਼ੂਮ ਕਰਕੇ ਤੁਹਾਨੂੰ ਦਿਖਾ ਲ ਦਿੰਦਾ ਦੋ ਦਰ ਚੱਲ ਰਹੇ ਉਹ ਵੀ ਫੁੱਟ ਜਾਂ 2 ਫੁੱਟ ਤੋਂ 2 ਫੁੱਟ ਤੱਕ ਖੁੱਲੇ ਆ ਸਾਰੇ ਦਰ ਬੰਦ ਨੇ ਸਾਨੂੰ ਪ੍ਰਸ਼ਾਸਨ ਅਧਿਕਾਰੀ ਜਿੰਨੇ ਸਾਰੇ ਗਮਰਾਹ ਕਰ ਰਹੇ ਨੇ ਵੀਰੋ ਆਹ ਸੀ ਬਰੇਤੇ ਰੇਤਾ ਉਹਦੇ ਅਗਲੇ ਬੰਨੇ ਦਰਿਆ ਦੇ ਵਿੱਚ ਖੜੇ ਆ ਇਧਰ ਵੀਰ ਨੂੰ ਦੱਸਾਰਾ ਇਥੋਂ ਰੇਤਾ ਭਰ ਕੇ ਜਾਈ ਜਾਂਦੀ ਪਈ ਏ ਹੁਣੇ ਇੱਕ ਵੀਰ ਗੱਡੇ ਵਾਲਾ ਰੇਤਾ ਭਰ ਕੇ ਲੈ ਕੇ ਗਿਆ ਤੇ ਸਾਡਾ ਪਿਛਲੇ ਬੰਨੇ ਸਾਰਾ ਕੁਝ ਡੋਬਦੇ ਲੱਗੇ ਤੇ ਇਧਰਲੇ ਬੰਨੇ ਬੁਰੇ ਹਾਲਾਤ ਨੇ ਆ ਵੇਖ ਲੋ ਇਥੋਂ ਇਥੇ ਕੋਈ ਹਾਲਾਤ ਕੀ ਏ ਤੇ ਸਾਡਾ ਹਾਲਾਤ ਕੀ ਏ ਮੈਂ ਵੀਰਾਂ ਨੂੰ ਬੇਨਤੀ ਕਰਨਾ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਵੀਰਾਂ ਸਾਨੂੰ ਗਮਰਾਹ ਪ੍ਰਸ਼ਾਸਨ ਤੁਹਾਡਾ ਕਰ ਰਿਹਾ ਹੈ ਆ ਦੋ ਦਰ ਨੇ ਗਰਾਉਂਡ ਲੈਵਲ ਤੇ ਡੇਢ ਤੋਂ 2 ਫੁੱਟ ਦਾ ਦੋ ਤੋਂ ਥੱਲੇ ਹੋਣਗੇ ਉੱਪਰ ਨਹੀਂ ਖੁੱਲੇ ਸਾਨੂੰ ਕਹਿੰਦੇ 29 ਖੋਲੇ ਆ ਇਹੀ ਵੀਰ ਨੂੰ ਗਿਆ ਤੇ ਵੀਰ ਦਫਤਰ ਵਾਲੇ ਨੂੰ ਤੁਹਾਡੇ ਨਾਲ ਚੱਲ ਜੀ ਅੱਧਾ ਫੁੱਟ ਵੀ ਦਰ ਖੋਲਦੇ ਤੇ ਅਗਲੇ ਪਿੰਨੇ ਪਤਾ ਲੱਗ ਜਾਂਦਾ ਤੇ ਦਰ ਖੁੱਲਿਆ ਕੋਈ ਦਰ ਨਹੀਂ ਖੁੱਲਾ ਝੂਠ ਮਾਰ ਮਾਰ ਕੇ ਗਮਰਾਹ ਜਹੀ ਦਰਿਆ ਦੇ ਵਿੱਚ ਖੜੇ ਆ ਮੈਂ ਤੇ ਵੀਰ ਬੜਾ ਹੈਰਾਨ ਆ ਪਰੇਸ਼ਾਨ ਇਹਨਾਂ ਲੋਕਾਂ ਤੋਂ ਤੇ ਜਿਹੜੇ ਸਾਨੂੰ ਗਮਰਾਹ ਕਰਕੇ ਤੇ ਸਾਡਾ ਸਾਰਾ ਫਸਲ ਦੀ ਤਬਾਹੀ ਕਰਦਣ ਲੱਗੇ ਆ 2023 ਦੀ ਵੀ ਫਸਲ ਦੀ ਦਵਾਈ ਕਰਤੀ 2025 ਦੀ ਵੀ ਕਰਦਣ ਲੱਗੇ ਆ ਨਾ ਸਾਨੂੰ 2023 ਦਾ ਕੋਈ ਮੁਆਵਜ਼ਾ ਅਜੇ ਤੱਕ ਸਹੀ ਰਾਂਗਣਾ ਮਿਲਿਆ ਤੇ ਯਾਰ ਕੀ ਕਰ ਰਹੇ ਨੇ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰ ਰਿਹਾ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਤਗੜੇ ਹੋਗੇ ਆਪਾਂ ਇੱਕ ਮਤਾ ਪਾ ਆ ਗਏ ਤੇ ਇੱਥੇ ਜਿਹੜਾ ਧਰਨਾ ਵੱਡਾ ਲਾਈਏ ਤੇ ਜਿੰਨਾ ਚਿਰ ਸਾਡਾ ਨਿਕਾਸੀ ਨਹੀਂ ਹੁੰਦੀ ਧਰਨਾ ਨਾ ਛੱਡਿਏ ਮੇਰੇ ਅਦੇ ਇਹ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ